ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਦੋ ਘੰਟੇ ਪੰਜਾਬ ਭਰ ਚ ਰੇਲਾਂ ਦਾ ਚੱਕਾ ਜਾਮ ਕੀਤਾ ਜਾ ਰਿਹਾ ਇੱਕ ਤੋਂ ਤਿੰਨ ਵਜੇ ਤੱਕ, ਜਿਸ ਤੋਂ ਪੰਜਾਬ ਦੀ ਸਰਕਾਰ ਪੂਰੀ ਤਰ੍ਹਾਂ ਬੌਖਲਾ ਗਈ ਆ, ਘਬਰਾ ਗਈ ਆ। ਭਗਵੰਤ ਮਾਨ ਦੀ ਸਰਕਾਰ ਜਿਹਦੀ ਕੋਈ ਕ੍ਰੈਡੀਬਿਲਟੀ ਨਹੀਂ। ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਜਿਹੜਾ ਕੇਂਦਰ ਸਰਕਾਰ ਲੈ ਕੇ ਆ ਰਹੀ ਆ, ਉਹਦਾ ਖਰੜਾ ਇਹਨਾਂ ਨੂੰ ਆਇਆ ਹੋਇਆ, ਅੱਜ ਤੱਕ ਇਹ ਬੋਲੇ ਤੱਕ ਨਹੀਂ। ਇਹ ਸਰਕਾਰ ਦੇ ਨਾਲ ਆ। ਇਹ ਕਹਿ ਰਿਹਾ ਬਿਜਲੀ ਮੰਤਰੀ ਇਹਨਾਂ ਦਾ ਕਹਿ ਰਿਹਾ ਸੰਜੀਵ ਅਰੋੜਾ ਵੀ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਪੰਜਾਬ ਦੇ ਉੱਤੇ ਜਿਹੜਾ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਆ, ਜਦੋਂ ਕਿ ਉਹਦੇ ਨਾਲ ਬਿਜਲੀ ਦਾ ਪੂਰੀ ਤਰ੍ਹਾਂ ਨਿੱਜੀਕਰਨ ਹੋ ਜਾਣਾ, ਸਾਰੀਆਂ ਕ੍ਰਾਸ ਸਬਸਿਡੀਆਂ ਸਬਸਿਡੀਆਂ ਬੰਦ ਹੋ ਜਾਣੀਆਂ, ਖਪਤਕਾਰਾਂ ਨੂੰ ਜਿਹੜਾ ਵਾ ਬਿਜਲੀ ਖਪਤਕਾਰਾਂ ਦੀ ਪਹੁੰਚ ਤੋਂ ਦੂਰ ਹੋ ਜਾਣੀ ਆ, ਮੁਲਾਜ਼ਮ ਜਿਹੜੇ ਆ ਉਹ ਕੱਢੇ ਜਾਣੇ ਆ, ਜਿਹੜੇ ਪਹਿਲਾਂ ਹੀ ਕੱਢਤੇ ਗਏ ਆ ਨੱਬੇ ਹਜ਼ਾਰ, ਬਾਕੀ ਵੀ ਸਾਰੇ ਕੱਢੇ ਕੁੱਢੇ ਜਾਣੇ ਆ। ਉਹ ਮੁਲਾਜ਼ਮ ਵੀ ਹੜਤਾਲ ਕਰਕੇ ਬੈਠੇ ਹੋਏ ਆ ਤਿੰਨ ਦਿਨ ਦੀ, ਚੀਜ਼ਾਂ ਵੇਚ ਰਹੇ ਆ। ਤੁਸੀਂ ਭਗਵੰਤ ਮਾਨ ਦੀ ਸਰਕਾਰ ਜਿਹੜੀਆਂ ਜਨਤਕ ਅਦਾਰਿਆਂ ਦੀਆਂ ਜਾਇਦਾਦਾਂ ਵਾ, ਚਾਹੇ ਉਹ ਪਾਵਰਕਾਮ ਦੀਆਂ, ਚਾਹੇ ਮੰਡੀ ਬੋਰਡ ਦੀਆਂ, ਚਾਹੇ ਕਾਹੇ ਦੀਆਂ, ਲੁਧਿਆਣਾ ਯੂਨੀਵਰਸਿਟੀ ਦੀਆਂ, ਚਾਹੇ ਕਾਹੇ ਦੀਆਂ, ਸਾਰੀਆਂ ਵੇਚ ਰਹੇ ਆ। ਇਹ ਸਰਕਾਰ ਲੋਕ ਵਿਰੋਧੀ ਆ, ਪੰਜਾਬ ਵਿਰੋਧੀ ਆ, ਇਹਦਾ ਤਗੜੇ ਹੋ ਕੇ ਵਿਰੋਧ ਕਰੋ। ਇਹਨਾਂ ਨੇ ਕੀਤਾ ਕੀ ਆ? ਕੱਲ੍ਹ ਤੋਂ ਕੱਲ੍ਹ ਤੋਂ ਕਿਸਾਨ ਆਗੂਆਂ ਦੇ ਘਰ ਛਾਪਾਮਾਰੀ ਕੀਤੀ ਜਾ ਰਹੀ ਹੈ ਤੇ ਅੱਜ ਸਵੇਰ ਤੋਂ ਪੰਜ ਵਜੇ ਤੋਂ ਚਾਰ ਵਜੇ ਤੋਂ ਗੁਰਦਾਸਪੁਰ ਦੇ ਵਿੱਚ ਬੀਬੀਆਂ ਜਿਹੜੀਆਂ ਸਾਡੀ ਆਗੂ ਆ ਉਹਨਾਂ ਦੇ ਘਰਾਂ ਅਗਾੜੀ ਬੈਠੇ ਹੋਏ ਆ, ਕਿਸਾਨ ਆਗੂਆਂ ਦੇ ਘਰਾਂ ਅਗਾੜੀ ਬੈਠੇ, ਮਸਾਣੀਆਂ ਦੇ ਘਰ ਅਗਾੜੀ ਬੈਠੇ ਹੋਏ ਆ। ਇਸ ਤਰ੍ਹਾਂ ਤਰਨਤਾਰਨ ਮਾਣੋ ਚਾਹਲ ਦੇ ਘਰ ਅਗਾੜੀ ਬੈਠੇ, ਹੋਰ ਆਗੂਆਂ ਦੇ ਘਰਾਂ ਅਗਾੜੀ ਬੈਠੇ ਹੋਏ ਆ। ਇਸ ਤਰ੍ਹਾਂ ਅੰਮ੍ਰਿਤਸਰ ਬੈਠੇ ਹੋਏ ਆ। ਮੋਗੇ ਦੇ ਵਿੱਚ ਗੁਰਦੇਵ ਸਿੰਘ ਸ਼ਾਹ ਵਾਲਾ ਜਿਹੜਾ ਕਿਸਾਨ ਆਗੂ ਆ, ਉਹਦੇ ਘਰ ਸਵੇਰ ਦੇ ਪੰਜ ਵਜੇ ਦਾ ਘਰ ਨੂੰ ਘਰ ਦੇ ਅਗਾੜੀ ਪੁਲਿਸ ਬੈਠੀ ਹੋਈ ਆ ਤੇ ਉਹਦਾ ਘਰ ਦਾ ਘਿਰਾਓ ਕੀਤਾ ਹੋਇਆ ਵਾ। ਇਸ ਤਰ੍ਹਾਂ ਹੀ ਬਾਕੀ ਪੂਰੇ ਪੰਜਾਬ 'ਚ ਵੀ ਸਾਰੇ ਥਾਵਾਂ ਤੇ ਪੁਲਿਸ ਘੇਰੀ ਹੋਈ ਆ ਸਾਡੇ ਬੀਬੀਆਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ। ਇਸੇ ਤਰ੍ਹਾਂ ਸ਼ਾਹ ਵਾਲਾ ਗੁਰਦਾਸਪੁਰ ਆਪਣਾ ਮੋਗੇ ਦੇ ਵਿੱਚ ਜਿਹੜਾ ਸ਼ਾਹ ਵਾਲਾ ਪਿੰਡ ਆ, ਉੱਥੇ ਵੀ ਉਹਦੇ ਘਰ ਦੇ ਅਗਾੜੀ, ਜਿਹਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ, ਉੱਥੇ ਜਿਹੜੇ ਆ ਕਿਸਾਨਾਂ ਨੇ, ਮਜ਼ਦੂਰਾਂ ਨੇ, ਬੀਬੀਆਂ ਨੇ, ਪੁਲਿਸ ਜਿਹੜੀ ਆ ਉਹ ਘੇਰੀ ਹੋਈ ਹੈ। ਇਸੇ ਤਰ੍ਹਾਂ ਰਮਿੰਦਰ ਸਿੰਘ ਸਾਡੇ ਹੈਗੇ ਆਗੂ, ਉਹਦੇ ਘਰ ਪੁਲਿਸ ਨੇ ਛਾਪਾ ਮਾਰਿਆ, ਉੱਥੇ ਪੁਲਿਸ ਨੇ ਉੱਥੇ ਪੁਲਿਸ ਬੈਠੀ ਹੋਈ ਆ, ਉਹਦੀ ਉਹਦਾ ਪੁਲਿਸ ਦਾ ਘਿਰਾਓ ਕੀਤਾ ਹੋਇਆ ਆਪਣਾ ਡੇਮਰੂ ਕਲਾਂ ਪਿੰਡ ਦੇ ਵਿੱਚ। ਇਸੇ ਤਰ੍ਹਾਂ ਜ਼ਿਲ੍ਹਾ ਮੋਗਾ ਦੇ ਜਿਹੜਾ ਪ੍ਰੈਸ ਸਕੱਤਰ ਆ ਅਵਤਾਰ ਸਿੰਘ ਧਰਮ ਸਿੰਘ ਵਾਲਾ, ਉਹਦੇ ਘਰ ਸਵੇਰੇ ਪੰਜ ਵਜੇ ਪੁਲਿਸ ਆਈ ਆ। ਉਹ ਘਰ ਵਾਲਿਆਂ ਨੇ ਉਹਨਾਂ ਨੇ ਉੱਥੇ ਉੱਥੇ ਉਹਦਾ ਵਿਰੋਧ ਕੀਤਾ। ਜਦੋਂ ਜਦੋਂ ਬੀਬੀਆਂ ਨੇ, ਕਿਸਾਨਾਂ ਨੇ, ਉਹਦੇ ਘਰ ਵਾਲਿਆਂ ਨੇ, ਉਹਦੇ ਭਰਾ ਨੇ ਵਿਰੋਧ ਕੀਤਾ ਤਗੜੇ ਹੋ ਕੇ, ਤੇ ਉੱਥੋਂ ਪੁਲਿਸ ਉੱਥੋਂ ਮੁੜ ਕੇ ਜਾਨ ਛੁਡਾ ਕੇ ਭੱਜ ਗਈ ਆ। ਇਸੇ ਤਰੀਕੇ ਦੇ ਨਾਲ ਬਾਕੀ ਥਾਵਾਂ ਤੇ ਲਾਧੂਕੇ ਚ ਲਾਧੂਕੇ ਚ ਜਿਹੜਾ ਜਸਵਿੰਦਰ ਸਿੰਘ ਸਾਡਾ ਆਗੂ ਆ ਫਾਜ਼ਿਲਕੇ ਦਾ, ਲਾਧੂਕੇ ਲਾਧੂਕਾ ਵਾ ਜਸਵਿੰਦਰ ਸਿੰਘ ਲਾਧੂਕਾ, ਉਹਦੇ ਘਰ ਪੁਲਿਸ ਜਿਹੜੀ ਆ ਰੈਸਟ ਹਾਊਸ ਉਹਨੂੰ ਜਿਹੜਾ ਵਾ ਆਪਣਾ ਘਰ ਦੇ ਅਗਾੜੀ ਪੁਲਿਸ ਬੈਠੀ ਹੋਈ ਆ, ਰੈਸਟ ਹਾਊਸ ਆਪਣਾ ਹਾਊਸ ਅਰੈਸਟ ਕੀਤਾ ਹੋਇਆ ਵਾ। ਤੇ ਇਸੇ ਤਰ੍ਹਾਂ ਬਾਕੀ ਥਾਵਾਂ ਤੇ ਪੂਰੇ ਪੰਜਾਬ 'ਚ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਕਿਸਾਨ ਮਜ਼ਦੂਰ ਮੋਰਚੇ ਦੀਆਂ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ। ਦੋ ਘੰਟੇ ਰੇਲਾਂ ਦਾ ਚੱਕਾ ਜਾਮ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਹਰ ਹਾਲਤ 'ਚ ਕੀਤਾ ਜਾਊਗਾ। ਤੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਇੱਕ ਵਜੇ ਤੋਂ ਤਿੰਨ ਵਜੇ ਤੱਕ ਜਿਸ ਤਰ੍ਹਾਂ ਪ੍ਰੋਗਰਾਮ ਬਣਿਆ ਹੋਇਆ, ਉਹ ਰੇਲਾਂ ਦਾ ਚੱਕਾ ਜਾਮ ਹਰ ਹਾਲਤ ਵਿੱਚ ਹੋਏਗਾ। ਸਰਕਾਰ ਦੇ ਜ਼ਬਰ ਦਾ ਜਿਹੜਾ ਮੁਕਾਬਲਾ ਵਾ ਸਬਰ ਨਾਲ ਕੀਤਾ ਜਾਊਗਾ, ਇਹਦੇ ਜ਼ਬਰ ਜਿਹੜਾ ਵਾ ਇਹਦਾ ਭੰਨਿਆ ਜਾਊਗਾ ਜਥੇਬੰਦ ਤਾਕਤ ਦੇ ਨਾਲ। ਤੇ ਇਹ ਜਿਹੜਾ ਆਪਣੀਆਂ ਜਿਹੜਾ ਸਾਡੀ ਜ- ਜਿਹੜਾ ਐਡਾ ਵੱਡਾ ਸਾਡੇ ਤੇ ਹਮਲਾ ਵਾ ਬਿਜਲੀ ਦਾ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਰਾਹੀਂ, ਬਾਕੀ ਜਿਹੜਾ ਵਾ ਹੜ੍ਹਾਂ ਦਾ ਕੋਈ ਮੁਆਵਜ਼ਾ ਦਿੱਤਾ ਅਜੇ ਤੱਕ, ਪਰਾਲੀ ਵਾਲੇ ਪਰਚੇ ਹੋ ਰਹੇ ਆ, ਬਾਕੀ ਜਿਹੜਾ ਵਾ ਟਰਾਲੀਆਂ ਚੋਰੀ ਹੋਈਆਂ ਵਾ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ, ਉਹਨਾਂ ਦਾ ਕੋਈ ਅਜੇ ਤੱਕ ਮੁਆਵਜ਼ਾ ਨਹੀਂ ਦਿੱਤਾ, ਪਰਚੇ ਕੀਤੇ ਪਏ ਆ। ਇਹ ਜਿੰਨੇ ਵੀ ਮਸਲੇ ਆ, ਪ- ਕਰ ਮੁਕਤ ਵਪਾਰ ਸਮਝੌਤਾ ਹੋ ਰਿਹਾ ਅਮਰੀਕਾ ਦੇ ਨਾਲ, ਬੀਜ ਐਕਟ ਲਿਆਂਦਾ ਜਾ ਰਿਹਾ ਵਾ, ਬੀਜ ਐਕਟ ਲਿਆ ਕੇ ਬੀਜ ਵੀ ਜਿਹੜਾ ਲੋਕਾਂ ਦੀ ਪਹੁੰਚ ਤੋਂ ਦੂਰ ਕੀਤਾ ਜਾ ਰਿਹਾ। ਇਹ ਸਾਰੇ ਮਸਲਿਆਂ ਦੇ ਉੱਤੇ ਪੰਜਾਬ ਵਾਸੀਆਂ ਨੂੰ ਮੇਰੀ ਅਪੀਲ ਆ, ਅੱਜ ਤਗੜੇ ਹੋ ਕੇ ਜਿਹੜਾ ਵਾ ਸਾਰੇ ਰੇਲਾਂ ਦੇ ਉੱਤੇ ਨਿਕਲੋ ਤੇ ਇਹਨਾਂ ਦੇ ਦੰਦ ਖੱਟੇ ਕੀਤੇ ਜਾਣ ਭਗਵੰਤ ਮਾਨ ਸਰਕਾਰ ਦੇ। ਸੰਕਟ ਦੇ ਵਿੱਚ ਹੀ ਮੌਕੇ ਹੁੰਦੇ ਆ ਇਹ, ਜਿੰਨਾ ਸਾਡੇ ਉੱਤੇ ਜਿੰਨਾ ਜ਼ਬਰ ਕਰੂਗੀ ਸਰਕਾਰ, ਓਨੇ ਸਾਡੇ ਵਾਸਤੇ ਵੱਧ ਤੋਂ ਵੱਧ ਮੌਕੇ ਆ। ਤੇ ਮੇਰੀ ਇਹੀ ਅਪੀਲ ਆ, ਤਗੜੇ ਹੋ ਕੇ ਕੋਈ ਆਪਣੇ ਜਿਹੜਾ ਅੱਜ ਦਾ ਪ੍ਰੋਗਰਾਮ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।